ਵੱਡੇ ਮਾਨਯੋਗ ਸੀਐਮ ਸਾਹਿਬ ਵੱਲੋਂ ਦਿਸ਼ਾ ਨਿਰਦੇਸ਼ ਨੇ ਕਿ ਆਪਾਂ ਜਿਹੜਾ ਜਿਨੀਸ ਕ੍ਰਾਈਮ ਹੈ ਤੇ ਗੈਂਗਸਟਰ ਟਾਈਪ ਤੁਹਾਨੂੰ ਯਾਦ ਹੋਣਾ ਕਿ 21 22 ਦੀ ਰਾਤ ਨੂੰ ਤੇ ਸਵੇਰ ਨੂੰ ਫਾਣਾ ਸੇਵਨ ਲਾਈਨ ਦੇ ਵਿੱਚ ਜਿਹੜਾ ਇਹ ਡਾਣਾ ਹਾਊਸ ਦੇ ਵਿੱਚ ਇਹ ਚੋਰੀ ਹੋ ਗਈ ਸੀ ਬੜਾ ਸੈਂਸੇਸ਼ਨ ਕਿ ਕੇਸ ਸੀ ਔਰ ਬਹੁਤ ਸਾਰੇ ਲੋਕ ਇਸ ਗੱਲ ਨੂੰ ਇਹ ਕਹਿ ਰਹੇ ਸੀ ਬਾਰ-ਬਾਰ ਵੀ ਦੇਖੋ ਜੀ ਇਹ ਕੋਈ ਕਲੂ ਨਹੀਂ ਹੈ ਇਹਦੇ ਚੋ ਨਹੀਂ ਹੈ ਉਹ ਆਪਣੀ ਜਗ੍ਹਾ ਠੀਕ ਸੀਗੇ ਪਰ ਸਾਡਾ ਮੇਨ ਪ੍ਰੋਬਲਮ ਇਹ ਹੁੰਦੀ ਹੈ ਕਿ ਅਸੀਂ ਇਨਵੈਸਟੀਗੇਸ਼ਨ ਦਾ ਜੇ ਆਪਣੀ ਰਿਵੀਲ ਕਰ ਦਈਏ ਤੇ ਸਾਡੀ ਇਨਵੈਸਟੀਗੇਸ਼ਨ ਉੱਥੇ ਠੱਪ ਹੋ ਜਾਂਦੀ ਹੈ ਗੱਲ ਮਲਜ਼ਮਾ ਤੱਕ ਪਹੁੰਚ ਜਾਂਦੀ ਹੈ ਸੋ ਬਹੁਤ ਵੱਡੀ ਮੈਂ ਇਹਨੂੰ ਕਾਮਯਾਬੀ ਮੰਨਦਾ ਇਹ ਬੜਾ ਸੈਂਸਿਟਿਵ ਤੇ ਸੈਂਸੇਸ਼ਨਲ ਕੇਸ ਸੀਗਾ 12 ਵੈਪਨ ਚੋਰੀ ਹੋਏ ਸੀ ਇਹਦੇ ਚ ਜਿਹਦੇ ਚ 12 ਬੋਰ ਦੀਆਂ ਜਿਆਦਾ ਗਨ ਸੀ ਕੁਝ ਪੰਪ ਐਕਸ਼ਨ ਨੇ ਤੇ ਕੁਝ ਡਬਲ ਬੈਰਲ ਹੈਗੇ ਨਾ ਨਾਲ ਕਾਰਤੂਸ ਸੀਗੇ ਔਰ ਕੁਛ ਕੈਸ਼ ਉਥੋਂ ਗਾਨਾ ਉਸ ਤੋਂ ਜਿਹੜਾ ਚੋਰੀ ਹੋਇਆ ਸੀਗਾ ਇਹ ਚ ਬਹੁਤ ਹੀ ਪ੍ਰੋਫੈਸ਼ਨਲ ਤਰੀਕੇ ਨਾਲ ਸਾਡੇ ਸਪੈਸ਼ਲ ਟੀਮਾਂ ਬਣਾਈਆਂ ਗਈਆਂ ਡੀਸੀਪੀ ਹਰਪ੍ਰੀਤ ਮੁੰਡੇਰ ਜੀ ਡਾਕਟਰ ਪ੍ਰਗਿਆ ਜੈਨ ਜੀ ਏਡੀਸੀਪੀ ਪ੍ਰਭਜੋਤ ਏਸੀਪੀ ਵਰਿੰਦਰ ਖੋਸਾ ਔਰ ਸਾਡੇ ਜਿਹੜੇ ਸੀਆਈਏ ਦੇ ਇੰਚਾਰਜ ਨੇ ਮੰਨਦੇ ਅਮੋਲਕਦੀਪ ਇੰਸਪੈਕਟਰ ਸਾਹਿਬ ਤੇ ਉਹਨਾਂ ਦੀ ਟੀਮ ਔਰ ਐਸਐਚਓ ਸਿਵਲ ਲਾਈਨ ਜਸਵੀਰ ਸਿੰਘ ਵੀ ਇਹ ਸਾਰੇ ਲੱਗੇ ਰਹੇ ਦਿਨ ਰਾਤ ਕਾਫੀ ਜ਼ਿਆਦਾ ਟੀਮਾਂ ਅਸੀਂ ਇਹਦੇ ਤੇ ਬਣਾਈਆਂ ਔਰ بار-बार बार-बार ਇਸ ਕੇਸ ਨੂੰ ਅਸੀਂ ਫੋਲੋ ਕੀਤਾ ਇਹ ਕੇਸ ਦੇ ਵੀ ਟਿਪੀਕਲ ਗੱਲ ਤੁਹਾਡਾ ਨਾਲੇ ਸ਼ੇਅਰ ਕਰਨ ਵਾਲੀ ਇਹ ਹੈ ਕਿ ਬੰਦੇ ਜੇਲ੍ਹ 'ਚ ਰਹਿ ਕੇ ਕਿੰਨੇ ਟ੍ਰੇਨਡ ਹੋ ਜਾਂਦੇ ਆ ਤਾਂ ਹੀ ਆਪਾਂ ਕੁਝ ਕਰਦੇ ਆ ਕਿ ਇਨਵੈਸਟੀਗੇਸ਼ਨ ਦਾ ਪਾਰਟ ਜਿਹੜਾ ਉਹ ਬਹੁਤਾ ਆਪਾਂ ਪਬਲਿਕ ਵਿਊਚ ਨਾ ਲੈ ਕੇ ਆਈਏ ਉਹਨਾਂ ਇਸ ਸਾਰੇ ਵਾਰਦਾਤ ਦੇ ਦੌਰਾਨ ਇਹਨੇ ਆਪਣੇ ਮੂੰਹ ਟਕੇ ਹੋਏ ਸੀਗੇ ਗਲਵਜ਼ ਪਾਏ ਹੋਏ ਸੀ ਔਰ ਇਹ ਗੱਲ ਦਾ ਧਿਆਨ ਰੱਖਿਆ ਗਿਆ ਕਿ ਸੀਸੀਟੀਵੀ ਦੇ ਵਿੱਚ ਉਹ ਕਵਰ ਨਾ ਹੋ ਸੋ ਜੋ ਮੋਡਲੀ ਪੁੱਛ ਗਏ ਤੋਂ ਇਹਨਾਂ ਨੂੰ ਪਤਾ ਲੱਗਿਆ ਕਿ ਇਹਨਾਂ ਨੇ ਪਹਿਲਾਂ ਰੈਕੀ ਕੀਤੀ ਇਹਦੀ ਔਰ ਉਸ ਤੋਂ ਬਾਅਦ ਇਹਨਾਂ ਨੇ ਇੱਕ ਰੂਟ ਬਣਾਇਆ ਮਨ ਦੇ ਵਿੱਚ ਰੇਲਵੇ ਟਰੈਕ ਦੇ ਉੱਤੇ ਹੀ ਚੱਲਦੇ ਰਹੇ ਬੰਦੇ ਸੋ ਦੈਟ ਸੀਸੀਟੀਵੀ ਜਿਹੜੇ ਅਵੋਇਡ ਹੋ ਜਾਣ ਔਰ ਜਾ ਕੇ ਜਿੱਥੇ ਇਹਨਾਂ ਨੂੰ ਲੱਗਿਆ ਕਿ ਇੱਥੇ ਨਹੀਂ ਹੈ ਉੱਥੇ ਇਹਨਾਂ ਨੇ ਡੰਪ ਕਰਕੇ ਵੈਪਨ ਆਪ ਹੋਰ ਇੱਕ ਵਹੀਕਲ ਦੇ ਉੱਤੇ ਚੜ ਕੇ ਜਿਹੜੀ ਪਬਲਿਕ ਟਰਾਂਸਪੋਰਟ ਤੋਂ ਉੱਥੋਂ ਨਿਕਲ ਗਏ ਸੋ ਦੈਟ ਪੁਲਿਸ ਡਿਟੈਕਟ ਨਹੀਂ ਕਰ ਸਕੀ। ਔਰ ਬੜਾ ਡਿਫਿਕਲਟ ਕੇਸ ਸੀਗਾ ਇਹਨੂੰ ਬਾਰ-ਬਾਰ ਬਾਰ-ਬਾਰ ਇਹਦੇ ਉੱਤੇ ਇਨਵੈਸਟੀਗੇਸ਼ਨ ਨੂੰ ਅਸੀਂ ਹਰ ਐਂਗਲ ਤੋਂ ਹਰ ਪਹਿਲੂ ਤੋਂ ਦੇਖਿਆ। ਔਰ ਜਿਹੜੀ ਟਰੈਡੀਸ਼ਨਲ ਪੁਲਿਸਿੰਗ ਹੈ ਪੁਰਾਣੀ ਪੁਲਿਸਿੰਗ ਦਾ ਜਿਹੜੇ ਢੰਗ ਸੀ ਇਨਵੈਸਟੀਗੇਸ਼ਨ ਦੇ ਉਹ ਵੀ ਸਾਰੇ ਨਾਲ ਅਸੀਂ ਯੂਜ਼ ਕੀਤੇ। ਉਹਦੇ 'ਚ ਮੋਕਾ ਵਾਰਦਾ ਤੋਂ ਜਿੰਨੇ ਵੀ ਸਾਨੂੰ ਕਲੂ ਮਿਲੇ ਸੀ ਚਾਹੇ ਉਹ ਬਲੱਡ ਹੈ ਚਾਹੇ ਉਹ ਕੋਈ ਔਜ਼ਾਰ ਨੇ ਜਿਦਾਂ ਆਪਾਂ ਛੋਟੇ ਛੋਟੇ ਚੀਜ਼ਾਂ ਨਾਲ ਕੜੀ ਜੋੜ ਕੇ ਇੱਕ ਪਿਕਚਰ ਤਿਆਰ ਕਰਦੇ ਹਾਂ ਉਦਾਂ ਤਿਆਰ ਕੀਤੀ ਉਹਦੇ ਚ ਫਿਰ ਅਸੀਂ ਬੰਦੇ ਦੋਨੇ ਆਈਡੈਂਟੀਫਾਈ ਕਰਨ ਚ ਕਾਮਯਾਬ ਹੋਏ ਆਂ ਔਰ ਤਕਰੀਬਨ ਅੱਜ ਨੂੰ 15 ਦਿਨ ਦੇ ਕਰੀਬ ਟਾਈਮ ਹੋ ਚੁੱਕਿਆ ਇਹ ਕਿਉਂਕਿ ਪੈਸੇ ਵੀ ਮਿਲ ਗਏ ਤੇ ਵਾਅਦਾਤ ਵੀ ਵੱਡੀ ਸੀਗੀ ਵੈਪਨ ਡੰਪ ਕਰਕੇ ਇਥੋਂ ਚੰਡੀਗੜ੍ਹ ਚਲੇ ਗਏ ਚੰਡੀਗੜ੍ਹ ਤੋਂ ਬਾਅਦ ਪਾਣੀਪਾਤ ਦਿੱਲੀ ਯੂਪੀ ਆਗਰਾ ਕੁੰਦੇ ਕਮਦੇ ਰਹੇ ਲੈਂਟੇ ਮਾਲ ਚੰਡੀਗੜ੍ਹ ਤੋਂ ਸ਼ਾਪਿੰਗ ਵੀ ਕੀਤੀ ਜੋ ਇਹਨਾਂ ਦੇ ਮੁੱਢਲੀ ਪੁੱਛਗਿੱਛ ਤੋਂ ਪਤਾ ਲੱਗਿਆ ਇਹਨਾਂ ਨੂੰ ਲੱਗਿਆ ਕਿ ਇੱਥੇ ਜਦੋਂ ਪ੍ਰੈਸ਼ਰ ਘਟ ਜੇਗਾ ਫਿਰ ਕਰਾਂਗੇ ਪਰ ਜਿਹੜੀ ਸਾਡੀਆਂ ਪੰਜਾਬ ਪੁਲਿਸ ਦੀਆਂ ਟੀਮਾਂ ਨੇ ਔਰ ਸਾਡੇ ਜਿਹੜੇ ਸਾਰੇ ਬਿਹਤਰੀਨ ਆਫੀਸਰਸ ਨੇ ਅਸੀਂ ਬਿਲਕੁਲ ਦਿਨ ਰਾਤ ਕੀਤਾ ਰੱਖਿਆ ਔਰ ਸੁੱਤੇ ਵੀ ਨਹੀਂ ਕਈ ਆਫੀਸਰ ਵਿੱਚੋਂ ਔਰ ਉੱਥੇ ਉਹਨੂੰ ਅਸੀਂ ਟਰੈਕ ਕਰਦੇ ਰਹੇ ਉਹਨਾਂ ਸਟੇਟਸ ਦੇ ਵਿੱਚ ਵੀ ਅਲਟੀਮੇਟਲੀ ਜਦੋਂ ਅੰਮ੍ਰਿਤਸਰ ਆਏ ਤਾਂ ਮਕਬੂਲਪੁਰ ਏਰੀਆ ਤੋਂ ਇਹਨਾਂ ਨੂੰ ਅਸੀਂ ਅਸੀਂ ਗ੍ਰਿਫਤਾਰ ਕੀਤਾ ਔਰ ਮੈਂ ਇਹਦੇ ਚ ਜਿਹੜੀ ਰਿਕਵਰੀ ਹੈ ਉਹ ਹੈਗੀਆਂ ਟੋਟਲ ਡਬਲ ਬੈਰਲ ਗਨਸ ਹੈਗੀਆਂ 9 ਜਿਹਨੂੰ ਬਾਰਾਬੋਰ ਕੰ ਦੁਨਾਲੀ ਕਹਿੰਦੇ ਆ ਆਪਾਂ ਪੰਜਾਬੀ ਚ ਪੰਪ ਐਕਸ਼ਨ ਹੈਗੀਆਂ 3 ਪੰਪ ਐਕਸ਼ਨ ਹੁੰਦੀਆਂ ਜਿਹਦੇ ਚ 5-6 ਰਾਊਂਡ ਇਕੱਠੇ ਪੈ ਜਾਂਦੇ ਔਰ ਉਹਨੂੰ ਪੰਪ ਕਰਕੇ ਇੱਕ ਸੈਮੀ ਆਟੋਮੈਟਿਕ ਟਾਈਪ ਬਾਰਾਬੋਰ ਹੁੰਦੀ ਆ ਉਹ ਕਾਰਤੂਸ ਤੇ ਪਟਾ 21 ਔਰ ਇੱਕ ਕਿਰਚ ਜਿਹੜੀ ਹੈ ਵੀ ਮਿਲਿਆਣ ਤੋਂ 29 ਕੁਛ ਮਿਲੀ ਆ ਬਾਕੀ ਤਾਂ ਖਤ ਚੁੱਕੇ ਸੀ ਔਰ ਉਹਨੇ ਕੁਝ ਸੋਨੇ ਦੇ ਆਪਣੇ 29 ਵਗੈਰਾ ਬਣਵਾ ਲੀਆਂ ਸੀ ਉਹ ਵੀ ਬਰਾਮਤ ਕੀਤੀਆਂ ਔਰ ਇਹ ਚ ਇੱਕ ਹੋਰ ਇੰਟਰਸਟਿੰਗ ਗੱਲ ਆਈ ਹੈ ਤੇ ਚਲੋ ਜਿਹੜਾ ਇਹ ਵੈਪਨ ਤਾਂ ਇਹਨਾਂ ਨੇ ਸੋਚਿਆ ਸੀ ਕਿ ਬਹੁਤ ਕ੍ਰਿਮੀਨਲ ਵਰਲਡ ਦੇ ਵਿੱਚ ਅਸੀਂ ਚੰਗੇ ਭਾਅ ਤੇ ਉੱਤੇ ਵੇਚਾਂਗੇ ਉਹ ਤਾਂ ਚਲੋ ਡਿਫਰੈਂਟ ਗੱਲ ਆ ਜੇ ਇਹਨਾਂ ਦਾ ਕਿਸੇ ਕਨੈਕਸ਼ਨ ਉਹ ਅਸੀਂ ਇਨਵੈਸਟੀਗੇਟ ਕਰਨਾ ਬਾਕੀ ਹੈ ਕਿਉਂਕਿ ਬੜੀ ਜਲਦੀ ਹੋਣੀ ਗ੍ਰਿਫਤਾਰੀ ਤੋਂ ਬਾਅਦ ਪ੍ਰੈਸ ਕਾਨਫਰੰਸ ਹੋ ਰਹੀ ਹੈ ਇੱਕ ਗੱਲ ਹੋਰ ਵੀ ਆਈ ਜਿਹੜੇ ਦੋ ਮੁਲਜ਼ਮ ਨੇ ਇੱਕ ਅਜੀ ਤੇਰੀ ਐਲੀਅਸ ਬੋਲੂ ਇਹ ਥਾਣਾ ਬੇਗਾਪੁਰ ਉਨਾਉਂ ਡਿਸਟ੍ਰਿਕਟ ਯੂਪੀ ਦਾ ਰਹਿਣ ਵਾਲਾ ਤਕਰੀਬਨ 7-8 ਸਾਲ ਦਾ ਹੈਗਾ ਢਲਾਈ ਦਾ ਕੰਮ ਕਰ ਰਿਹਾ ਇੱਥੇ ਰਹਿ ਕੇ ਆਪਣੇ ਸੁਲਤਾਨਵਿੰਦ ਰੋਡ ਤੇ ਔਰ ਮਨਦੀਪ ਕੁਮਾਰ ਥਾਣਾ ਘਰਿੰਡਾ ਦਾ ਰਹਿਣ ਵਾਲਾ ਹੈ ਇਬੀਸਾਲ ਦਾ ਤੇ ਦਸਵੀਂ ਪਾਸਾ ਵੈਲਡਿੰਗ ਦਾ ਕੰਮ ਕਰ ਰਿਹਾ ਇਹ ਦੋਨੋਂ ਬੰਦਿਆਂ ਨੇ ਇੱਕ ਜਨੀ ਮਿੱਥੀ ਸਾਜ਼ਿਸ਼ ਨਾਲ ਕੰਮ ਕੀਤਾ ਔਰ ਜਿਹੜਾ ਅਜੀਤ ਏਲੀਅਸ ਗੋਲੂ ਹੈ ਇਹ ਇਹਨੇ ਇੱਕ ਇਹਦੀ ਕਿਸੇ ਲੜਕੀ ਨਾਲ ਗੱਲਬਾਤ ਸੀ ਉਹਨੇ ਮੁੜ ਕੇ ਤੋਂ ਕੁਝ ਪੈਸੇ ਪੁੱਛ ਲਏ ਔਰ ਮੁੜ ਕੇ ਨੰਬਰ ਬੜਾ ਬਲਾਕ ਕਰਤਾ ਇਹਦੇ ਮਨ ਚ ਇਹ ਵੀ ਗੱਲ ਆਈ ਵੀ ਹੁਣ ਮੇਰੇ ਕੋ ਇੰਨੇ ਵੈਪਨ ਨੇ ਤੇ ਉਹ ਪਾਣੀ ਪਾਦ ਦੀ ਰਹਿਣ ਵਾਲੀ ਸੀ ਲੜਕੀ ਤੇ ਉਹਦਾ ਵੀ ਮੈਂ ਕੰਮ ਕਰਾਂ ਅਜੀਤ ਗੋਲੂ ਦਾ ਜਿਹੜਾ ਬੈਕਗ੍ਰਾਉਂਡ ਹੈ ਉਹ ਮਕਦਮਾ ਨੰਬਰ 343 ਹੈਗਾ ਉਹਦੋਂ ਵੀ ਚੋਰੀ ਤੇ ਮਾਲ ਇਧਰ ਉਧਰ ਖੁਰਦਪੁਰ ਦਾ 30 10 23 ਦਾ ਉਹਦੇ ਤੇ ਜਮਾਨਤ ਤੇ ਜਦੋਂ ਦਾ ਆਇਆ ਉਹ ਤਕਰੀਬਨ ਹੈਗੀ ਹੈ ਇਹਦੀ ਤਰੀਕ 25 डिसेंबर डिसेंबर ਚ ਜਮਾਨਤ ਆ ਗਿਆ ਕਿਉਂਕਿ ਚੋਰੀ ਦੀ ਸੈਕਸ਼ਨ ਸੀਗੀ ਕੋ ਜਲਦੀ ਜਮਾਨਤ ਹੋ ਗਈ ਇਹਦੀ ਸਰ ਸਾਨੂੰ ਇਹ ਡਾਊਟ ਹੈ ਕਿ ਇਹਦੇ ਚ ਸਾਨੂੰ ਹੋਰ ਵੀ ਖੁਲਾਸੇ ਹੋਣਗੇ ਕਿਉਂਕਿ ਐਡੀ ਵੱਡੀ ਵਾਰਦਾਤ ਪਰ ਇੰਨੇ ਵੱਡੇ ਵੈਪਨ ਲੈਣ ਦਾ ਮੰਤਵ ਇੰਨਾ ਈਜ਼ੀ ਨਹੀਂ ਹੋ ਸਕਦਾ ਔਰ ਇਹਦੇ ਕੋਈ ਹੋਰ ਇਹਨਾਂ ਦੇ ਕਿਸੇ ਗੈਂਗਸਟਰ ਐਂਗਲ ਤੋਂ ਜਾਂ ਕ੍ਰਿਮੀਨਲ ਐਂਗਲ ਤੋਂ ਜਾਂ ਡਰੱਗ ਐਂਗਲ ਤੋਂ ਵੀ ਸਾਰੇ ਅਸੀਂ ਇਨਵੈਸਟੀਗੇਟ ਹਰੇ ਪਹਿਲੂ ਕਰਾਂਗੇ ਔਰ ਉਮੀਦ ਹੈ ਕਿ ਦੇਚੋ ਕਾਫੀ ਸਾਨੂੰ ਗੱਲਾਂ ਕੇ ਨਿਕਲਣੀਆਂ ਸਰ ਜੀ ਤੁਹਾਨੂੰ ਪਤਾ ਹੈ ਕਿ ਕਿਸ ਤਰ੍ਹਾਂ ਦੀਵਾਰ ਤੋੜ ਕੇ ਇਹਨਾਂ ਨੇ ਸਾਰਾ ਕੁਝ ਕਿਸੇ ਉੱਤੇ ਉਸ ਜਗ੍ਹਾ ਕੱਟਣਾ ਇੰਨੀ ਹੁਣੇ ਹਾਂਜੀ ਮੈਂ ਤੁਹਾਨੂੰ ਦੱਸਦਾ ਜੀ ਪਹਿਲਾਂ ਇਹ ਮੰਦਰ ਦੇ ਬਾਹਰ ਆਪਣੇ ਇਨਸਟਰੂਮੈਂਟ ਰੱਖ ਕੇ ਆਏ ਇੱਕ ਵਾਰ ਦੇਖਿਆ ਵੀ ਸਾਰੇ ਟਿੱਕ ਗਿਆ ਕੰਮ ਉਸ ਤੋਂ ਬਾਅਦ ਉੱਪਰ ਚੜ੍ਹ ਕੇ ਇਹਨਾਂ ਨੇ ਨਾਲ ਦੀ ਦੁਕਾਨ ਦੇ ਉੱਤੇ ਜਿਹੜਾ ਜਿਹਨੂੰ ਕਹਿੰਦੇ ਆਪਾਂ ਸਨ ਲਾਈ ਉਸ ਤੋਂ ਬਾਅਦ ਉਤਰ ਕੇ ਕੱਲਾ ਜਿਹੜਾ ਗੋਲੂ ਹੀ ਅੰਦਰ ਗਿਆ ਇਹ ਇਹਨੇ ਹੀ ਸਾਰੇ ਅੱਗੇ ਕਾਰਵਾਈ ਕੀਤਾ ਦੂਜਾ ਮੁੰਡਾ ਪਿੱਛੇ ਰਿਹਾ ਜਿਹੜਾ ਦੁਕਾਨਾ ਤੋੜੀਆਂ ਉਹ ਕਿੰਨਾ ਤੋੜੀਆਂ ਸਮਾਨ ਨਹੀਂ ਉਹ ਗਰਮ ਕਰ ਰਹੇ ਕਿਹੜਾ ਜੀ ਜਿਹੜਾ ਦੁਕਾਨਾ ਤੋੜੀ ਇਹਨਾਂ ਨੇ ਪੂਰੇ ਵਿੱਚ ਉਹ ਕਿੰਨਾ ਤੋੜਿਆ ਨਾ ਉਸਮਾਨ ਇੰਪਰੂਵਮੈਂਟ ਉਪਰ ਮਿਲੇ ਸੀ ਕੁਝ ਉਹ ਤੋਂ ਮੌਕੇ ਤੇ ਵੀ ਕੁਝ ਸੀ ਬਾਅਦ ਚੀ ਗਨ ਕਵਰ ਕੀਤੇ ਆ ਸਰ ਇਹ ਤਾਂ 6 ਮਹੀਨੇ ਪਹਿਲਾਂ ਹੀ ਇਹੀ ਦੁਕਾਨ ਦੇ ਉੱਤੇ ਚੋਰੀ ਹੋਈ ਸੀ ਸਰ ਇਹ ਮਹੀਨੇ ਕਿ ਹੋਰ ਫੇ ਦੇਖੋ ਬਦਰ ਇਹ ਗੱਲ ਤੁਹਾਨੂੰ ਹੁਣ ਇਮੀਡੀਏਟਲੀ ਆਪਾਂ ਸ਼ੇਅਰ ਵੀ ਕਰਨੀ ਹੁੰਦੀ ਆ ਤੁਸੀਂ ਮਤਲਬ ਇਹ ਹਰੇਕ ਸਵਾਲ ਦਾ ਜਵਾਬ ਆਪਾਂ ਟਾਈਮ ਸਿਰ ਹੀ ਦੇ ਸਕਦੇ ਆ ਮੇਰੀ ਤੁਹਾਨੂੰ ਇਹੀ ਰਿਕੁਐਸਟ ਹੈ ਕਿ ਇੰਨੀ ਜਲਦੀ ਪੁਲਿਸ ਕੋ ਜਾਦੂ ਦੀ ਛੜੀ ਨਹੀਂ ਵੀ ਸਾਰੀਆਂ ਗੱਲਾਂ ਦਾ ਜਵਾਬ ਐਸੇ ਈਸੇ ਆ ਜਾਈਏ ਇਹ ਉਹ ਮਾਲਕ ਕਿ ਇਹ ਨਹੀਂ ਕਿ ਕੋਈ ਨਾ ਕੋਈ ਜਦੋਂ ਜਮ੍ਹਾਂ ਵੀ ਕਰਵਾਇਆ ਇਹ ਹੁਣ ਸਾਰੀ ਉਹਦੀ ਉਹਦੀ ਕੁਝ ਲਿਸਟ ਬਣੀ ਹੋਈ ਹੈ ਇਨਵੈਂਟਰੀ ਬਣੀ ਹੋਈ ਹੈ ਜ਼ਿਆਦਾਤਰ ਇਹ ਠੀਕ ਕਰਾਉਣ ਵਾਸਤੇ ਹਥਿਆਰ ਆਏ ਸੀ ਜੋ ਨੇ ਕੰਪਲੇਨੈਂਟ ਨੇ ਉਸ ਟਾਈਮ ਦੱਸਿਆ ਸੀ ਚੋਰੀ ਦੇ ਟਾਈਮ ਤੇ ਉਸ ਤੋਂ ਬਾਅਦ ਵੀ ਤਸਦੀਕ ਕਰਦੇ ਰਹੇ ਆਂ ਆਪਾਂ ਮੈਂ ਵੀ ਉੱਥੇ ਗਿਆ ਸਾਰੇ ਸੀਨੀਅਰ ਅਫਸਰ ਵੀ ਗਏ ਆ ਉਹਨੇ ਜ਼ਿਆਦਾਤਰ ਦੱਸਿਆ ਵੀ ਕੁਝ ਹਥਿਆਰ ਇਹਦੇ ਨੇ ਠੀਕ ਕਰਾਉਣ ਵਾਸਤੇ ਮੇਰੇ ਕੋਲ ਆਏ ਹੋਏ ਸੀ ਉਹ ਹਰੇਕ ਮਾਲਕ ਨੂੰ ਹੁਣ ਤਸਦੀਕ ਕਰਕੇ ਹੀ ਆਪਾਂ ਚੈੱਕ ਕਰਾਂਗੇ ਸਾਡਾ ਜਿਹੜਾ ਮੇਨ ਜ਼ੋਰ ਸੀਗਾ ਉਹ ਇਹ ਸਟ੍ਰੈਸ ਕਰਨ ਦਾ ਸੀ ਸਾਬ ਕਬਰ ਕਬਰ ਹੋ ਗਏ ਨੇ ਕੋ ਰਾਸ ਤੇ ਕਿਹਾਗਾ ਪੈਸੇ ਸਾਰੇ 100% ਦੇਖੋ ਪੈਸੇ ਤਾਂ ਖਰਚਲੇ ਇਹਨਾਂ ਨੇ ਕਾਫੀ ਪੈਸੇ ਹਨ ਨਾ ਤਾਂ ਹੋਰ ਰਿਕਵਰੀ ਵੀ ਕੋਸ਼ਿਸ਼ ਕਰਾਂਗੇ ਬਟ ਹਥਿਆਰ 100% ਸਾਰੇ ਰਿਕਵਰ ਹੋਗੇ 12 ਦੇ 12 ਔਰ ਇਹਨੂੰ ਮੈਂ ਬਹੁਤ ਅੱਛੀ ਪ੍ਰੋਫੈਸ਼ਨਲ ਇਨਵੈਸਟੀਗੇਸ਼ਨ ਮੰਨਦਾ ਔਰ ਟੀਮ ਨਾਲ ਡਿਜੀ ਸਾਹਿਬ ਨੇ ਵੀ ਇਹਦੇ ਬਾਰੇ ਟਵੀਟ ਕੀਤਾ ਔਰ ਉਸ ਤੋਂ ਬਾਅਦ ਉਹ ਰਿਵਾਰਡ ਵੀ ਸਾਰੀ ਟੀਮ ਨੂੰ ਦਿੱਤਾ ਜਾ ਕਿਉਂਕਿ ਮੁੰਡਿਆਂ ਨੇ ਦਿਨ ਰਾਤ ਸਾਰਿਆਂ ਨੇ ਮਿਹਨਤ ਇੰਨੀ ਕੀਤੀ ਹੈ ਮੈਂ ਤੁਹਾਨੂੰ ਦੱਸ ਨਹੀਂ ਸਕਦਾ ਅਪ ਟੂ ਕਨਸਟੇਬਲ ਲੈਵਲ ਔਰ ਜਦੋਂ ਵੀ ਅਸੀਂ ਇਹਨਾਂ ਨਾਲ ਗੱਲ ਕਰਦੇ ਰਹੇ ਹਰੇਕ ਨੇ ਆਪਣਾ ਆਈਡੀਆ ਵੀ ਦਿੱਤਾ ਆਪਣੀ ਐਫਰਟਸ ਵੀ ਦੱਸਿਆ ਸੋ ਮੈਂ ਬੜੇ ਬੰਦੇ ਜ਼ਿੰਮਦਾ ਔਰ ਕਮਿਟਮੈਂਟ ਦਾ ਡੈਡੀਕੇਸ਼ਨ ਦਾ ਬਹੁਤ ਅੱਛਾ ਗਰਲਫ੍ਰੈਂਡ ਦੀ ਕਹਾਣੀ ਸੀ ਜਿਹੜਾ ਕਰੇ ਗਰਲਫ੍ਰੈਂਡ ਦੀ ਗੱਲ ਕੀਤੀ ਸੀ ਪਾਣੀ ਫਿਰ ਦਿੱਤੀ ਗਰਲਫ੍ਰੈਂਡ ਨੇ ਦਿੱਤੀ ਉਹਨੂੰ ਮਾਰਨ ਗਿਆ ਸੀ ਕਿ ਕੀ ਕਰਨ ਗਿਆ ਇਹ ਮਾਰਨ ਨਹੀਂ ਆ ਗਿਆ ਪਰ ਇਹਦੇ ਮਨ ਚ ਸੀਗਾ ਇਹ ਗੱਲ ਇਹਦੇ ਤਾਂ ਟਿਕ ਰਿਆ ਸੀ ਗੱਲ ਬਿਕੋਜ਼ ਇਹਨਾਂ ਤੇ ਪ੍ਰੈਸ਼ਰ ਬੜਾ ਸੀ ਕਿ ਇਹਨੇ ਵੈਪਨ ਅਸੀਂ ਲੁਕੋਏ ਹੋਏ ਐ ਤਾਂ ਉਹ ਸਾਰੇ ਅਸੀਂ ਮਤਲਬ ਪਹਿਲਾਂ ਉਹਨੂੰ ਟਕਾਣੇ ਲਾ ਲਈਏ ਫਿਰ ਉਸ ਤੋਂ ਬਾਅਦ ਇਹਨੂੰ ਲੱਗਿਆ ਸੀ ਪਰ ਇਹਨਾਂ ਨੂੰ ਛੋਟਾ ਵੈਪਨ ਉੱਥੋਂ ਮਿਲਿਆ ਨਹੀਂ ਛੋਟਾ ਵੈਪਨ ਇਹ ਹੈਗੇ ਸੀਗੇ ਜੀ ਉਹ ਉੱਥੇ ਤੋੜ ਨਹੀਂ ਸਕਿਆ ਨਾ ਫਿਰ ਸੱਟ ਵੀ ਲੱਗੀ ਇੱਕਦੇ ਹੱਥ ਤੇ ਸੈਕਿੰਗ ਇਹਨੇ ਪੈਸੇ ਰੱਖੇ ਸੀ ਪੈਸੇ ਅਜੇ 11 ਵੈਪਨ ਸੀ ਕਿੱਥੇ ਰੱਖੇ ਇਹਨਾਂ ਨੇ ਬਾਕੀ ਉਹ ਯਾਰ ਇੱਕ ਜਿੱਥੋਂ ਬਰਾਮਦ ਕੀਤੇ ਉਹ ਜਗਾ ਇੱਕ ਸੁਨਸਾਨ ਜਗਾ ਤੇ ਦੱਬੇ ਹੋਏ ਸੀ ਟੋਪ ਸਰ 1.5 ਤੋਂ 2 ਫੁੱਟ ਦਾ ਉਹਨਾਂ ਨੇ ਸਵਾਰ ਓਡੀ ਸੀ ਉਹਨੂੰ ਤੋੜਨ ਲਈ ਕੋਈ ਕੋਈ ਉਹਨਾਂ ਨੇ ਵਰਤਿਆ ਵੀ ਹੋਣਾ ਆਵਾਜ਼ ਬਾਹਰ ਮੇਨ ਰੋਡ ਚੱਲਦਾ ਆਵਾਜ਼ ਨਹੀਂ ਦੇਖੋ ਭਾਜੀ ਇਹ ਤਾਂ ਹੁਣ ਗੱਲ ਆਪਾਂ ਤੁਹਾਨੂੰ ਪਤਾ ਵੀ ਇਨਵੈਸਟੀਗੇਸ਼ਨ ਤੁਸੀਂ ਵੀ ਬਹੁਤ ਜਾਣਦੇ ਰਹੇ ਉੱਥੇ ਕਿਸੇ ਨੇ ਆਪਾਂ ਨੂੰ ਇਹ ਗੱਲ ਕੀਤੀ ਤਾਂ ਹੈ ਨਹੀਂ ਆਪਾਂ ਤਾਂ ਜਿਹੜਾ ਚੌਕੀਦਾਰ ਵੀ ਮੰਦਿਰ ਦਾ ਉਹਨੂੰ ਵੀ ਪੁੱਛਦੇ ਰਹੇ ਉਹ ਕਹਿੰਦਾ ਮੈਂ ਛੁੱਟੀ ਤੇ ਸੀ ਆਪਾਂ ਤਾਂ ਉਹਨੂੰ ਵੀ ਡਾਊਟ ਕਰਦੇ ਰਹੇ ਵੀ ਉਹ ਬੰਦਾ ਨਾ ਕਿਤੇ ਉਸ ਦਿਨ ਜਾਣ ਕੇ ਛੁੱਟੀ ਤੇ ਹੋਵੇ ਤਕਰੀਬਨ ਦੇਖੋ ਉਹ ਉਹਨਾਂ ਨੇ ਜਿਆਦਾ ਅਮਾਉਂਟ ਕੁਛ ਦੱਸੀ ਸੀ ਇਹ ਕਹਿੰਦੇ ਵੀ ਸਾਡੇ ਕੋ ਘਟ ਆਇਆ ਅਜੇ ਉਹ ਤਸਦੀਕ ਕਰਨੀ ਜ਼ਰੂਰੀ ਹੈ ਕੰਪਲੇਨੈਂਟ ਦੇ ਨਾਲ ਕਈ ਵਾਰ ਮੁਲਜ਼ਮ ਦੇਖੋ ਆਪਣੇ ਉਸ ਵਾਸਤੇ ਝੂਠ ਵੀ ਬੋਲ ਦਿੰਦਾ ਇਨੀਸ਼ੀਅਲੀ ਉਹਨੂੰ ਲੱਗਦਾ ਕਿ ਮੈਂ ਘੱਟ ਤੋਂ ਘੱਟ ਹੀ ਗੱਲ ਦੱਸਾਂ ਸੋ ਆਪਾਂ ਉਹ ਜੀ ਗੱਲ ਕਦੇ ਵੀ ਨਹੀਂ ਕਹਿਣੀ ਚਾਹੁੰਦਾ ਮੈਂ ਮੀਡੀਆ ਤੇ ਜਿਹੜੀ ਕੱਲ ਨੂੰ ਵੈਰੀਫਾਇਬਲ ਨਾ ਹੋਵੇ ਇੱਕ ਇਹਦਾ ਰਿਮਾਂਡ ਲਵਾਂਗੇ ਹੁਣ ਲੰਬਾ ਕੇਸ ਚੱਲੂਗਾ ਤੇ ਸਾਰੀਆਂ ਗੱਲਾਂ ਦੱਸਾਂਗੇ ਸਰਪ੍ਰਸਤ ਸ਼ੁਰੂ ਜੀ ਕਹਿ ਡੇਨ ਐਂਗਲ ਸੀ ਜੇ ਮੈਂ ਠੀਕ ਕੀ ਇਹ ਵਿਚਾਰਾ ਕਿੱਦਾਂ ਆ ਇਹਨਾਂ ਨੇ ਪਲਾਨ ਕੀਤਾ ਨਹੀਂ ਨਹੀਂ ਜੇਲ੍ਹ 'ਚ ਰਹਿਣ ਕਰਕੇ 381 ਦੇ ਜਿਹੜਾ ਜੇਲ੍ਹ ਦਾ ਇਹਦਾ ਤਜਰਬਾ ਹੈ ਮੈਂ ਉਹ ਗੱਲ ਕਹੀ ਹੈ ਕਿ ਜਦੋਂ ਜੇਲ੍ਹ 'ਚ ਰਹਾ 381 ਦਾ ਤੁਹਾਨੂੰ ਦੱਸਿਆ ਬੀ ਡਿਵੀਜ਼ਨ ਦਾ ਕੇਸ ਸੀਗਾ ਉਹਦੇ 'ਚ ਜੇਲ੍ਹ 'ਚ ਰਹਿ ਕੇ ਇਹਨੇ ਗੱਲਾਂ ਸਿੱਖੀਆਂ ਵੀ ਅੱਪਾ ਅੱਗੇ ਤੋਂ ਜਿਹੜਾ ਵੀ ਕੰਮ ਕਰਨਾ ਹੈ ਬੜੀ ਰਾਇਡੈਂਟੀ ਛੁਪਾਉਣੀ ਹੈ ਸੀਸੀਟੀਵੀ ਤੋਂ ਬਚਣਾ ਹੈ ਤੇ ਗਲਵਜ਼ ਪਾਉਣੇ ਹਾਂ ਥੈਂਕ ਯੂ ਲਾਈਕ ਹੋਣੇ ਬਾਅਦੂ ਸਾਰਿਆਂ ਨੇ ਬਹੁਤ ਪ੍ਰੈਸ਼ਰ ਸੀਗਾ ਜੀ মিডিਆ ਦਾ ਵੀ